ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਧਾਲੀਵਾਲ ਡੈਰੀ ਫਾਰਮ ਤੇ ਪਹੁੰਚੇ ਆ ਬਾਈ ਗੁਰਪ੍ਰੀਤ ਕੋਲੇ। ਸੱਤ ਨਗ ਦਿਖਾਵਾਂਗੇ ਤੇ ਇੱਕ ਦਿਖਾਵਾਂਗੇ ਤਾਜੀ ਸੂਈ ਤੇ ਬਾਕੀ ਪਸ਼ੂ ਦਿਖਾਵਾਂਗੇ ਗੱਬਣ।
ਬਹੁਤ ਕੰਮ
ਇੱਕ ਦਿਖਾਵਾਂਗੇ ਸੱਜਣੋ ਵੱਛੀ ਟੌਪ ਕੁਆਲਿਟੀ ਦੀ, ਬਾਕੀ ਐਰ ਸ਼ਹਿਰ ਦੀ ਆ ਗੁਰਪ੍ਰੀਤ ਕਹਿੰਦਾ।
ਹੈਰ ਸਰ।
ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਕੱਲੀ ਕੱਲੀ ਖੋਲ ਕੇ ਤੋੜ ਕੇ ਦਿਖਾ ਦਾਂਗੇ। ਆ ਜਾ ਗੁਰਪ੍ਰੀਤ। ਤੇ ਜਿਹੜੀ ਆ ਸੂਈ ਆ ਬਾਈ, ਇਹਦੀ ਜੇਰ ਡਨ ਆ, ਇਧਰਲੇ ਬੰਨੇ ਆ ਪਈ ਆ। ਹੋਰ ਕਿਵੇਂ ਆ?
ਠੀਕ ਆ ਬਾਈ, ਠੀਕ ਆ। ਹੋਰ GuRi?
ਚੜ੍ਹਦੀ ਕਲਾ।
ਵਧੀਆ ਵਧੀਆ।
ਕਿਹੜੇ ਪਾਸਿਓਂ ਕਰੀਏ ਸ਼ੁਰੂ?
ਇੱਧਰੋਂ ਹੀ ਕਰ ਲੈਣੇ ਆ ਬਾਈ।
ਲੈ ਵੱਛੀ ਤੂੰ ਕਰ ਲੈਨੇ ਫਿਰ। ਤੋਰ ਚੋਬਰਾ।
ਖੋਲ ਬੱਸੀ ਓਏ।
ਐਰ ਸ਼ਹਿਰ ਕੰਪਨੀ ਚ ਆ ਗਈ ਹੈ ਨਾ।
ਹਾਂਜੀ।
ਥਣ ਆ ਗਏ ਸਿੰਗਲ ਚਾਰ, ਐ ਲੱਗੂ ਜਿਵੇਂ ਗੱਬਣ ਗੱਬਣ ਹੁੰਦੀ ਆ, ਗੱਬਣ ਵਾਂਗੂ ਗੱਦੀ ਆ। ਥਣ ਬਹੁਤ ਸੋਹਣਾ ਬਣਾਊਗੀ ਵੱਛੀ। ਲੈ ਚੱਲ ਇਹਨੂੰ। ਤੇ ਜਾਤ ਕੁਆਲਿਟੀ ਨਸਲ ਵੀ ਫੁੱਲ ਆ ਤੇ ਜਿਵੇਂ ਆਪਾਂ ਕਹਿ ਲਈਏ ਵੀ ਐਕਟਿਵ ਵੀ ਫੁੱਲ ਆ। ਵੱਛੀ ਚੰਗੀ ਸੰਭਾਲੀ ਹੋਈ ਆ ਕਿਸੇ ਸੱਜਣ ਦੀ। ਉਮਰ ਕਿੰਨੀ ਕਾ ਗੁਰਪ੍ਰੀਤ ਇਹਦੀ?
ਉਮਰ ਉਮਰ ਇਹਦੀ ਅੱਠ ਨੌ ਮਹੀਨੇ ਹੋਊ ਜੀ।
ਅੱਠ ਨੌ ਮਹੀਨਿਆਂ ਦੀ।
ਹਾਂ, ਸਾਲ ਤੋਂ ਘੱਟ ਘੱਟ ਆ।
ਮਾਰਾ ਕਮਾਲਾ ਇਹਨੂੰ। ਠੀਕ ਹੈ ਗੱਲ।
ਹਾਂਜੀ ਹਾਂਜੀ।
ਇਹ ਆਪਾਂ ਫਾਰਮ ਤੋਂ ਲਈ ਆ। ਕੀ ਰਿਕਾਰਡ ਹੈ ਇਹਦੀ ਮਦਰ ਦਾ?
ਇਹਦਾ ਰਿਕਾਰਡ ਜੀ ਸਤਾਈ ਅਠਾਈ ਕਿਲੋ ਦਾ ਜੀ।
ਸਤਾਈ ਅਠਾਈ ਦਾ।
ਹਾਂਜੀ
ਆ ਲੈ ਚੱਲ, ਵੱਛੀ ਚੰਗੀ ਬਣੂ, ਲੈਗ ਸਕੋਰ ਵੀ ਚੰਗਾ ਬਣਾਊਗੀ ਤੇ ਮਜ਼ਬੂਤ ਵੀ ਫੁੱਲ ਆ ਜੇ ਗੱਲ ਕਰ ਲਈਏ, ਤੇ ਐਕਟਿਵ ਵੀ ਪੂਰੀ ਆ ਹਰੇਕ ਪੱਖ ਤੋਂ।
ਹਾਂਜੀ।
ਥਣ ਇਹਦੇ ਸਿੰਗਲ ਚਾਰ ਨੇ, ਕੋਈ ਫਾਲਤੂ ਨਹੀਂ ਹੈਗਾ। ਪੈਸੇ ਗੁਰਪ੍ਰੀਤ ਇਹਨਾਂ ਦੇ
ਪੈਸੇ ਤਾਂ ਫੋਨ ਤੇ ਹੀ ਕਰਾਂਗੇ ਜੀ ਆਪਾਂ ਨੂੰ।
ਬਾਹਲੇ ਤਾਂ ਨਹੀਂ ਮੰਗਦਾ, ਓਨਾ ਕੀ ਮੰਗਾਂਗੇ ਜਿੰਨੇ ਕੁ ਦੀ ਆਈਟਮ ਹੈਗੀ ਆ ਨਾ।
ਨਹੀਂ ਨਹੀਂ। ਹਾਂਜੀ।
ਤੇ ਹੁਣ ਤੋਰਦੇ ਆ ਦੋ ਨੰਬਰ ਵਾਲੀ, ਇਹ ਕਿਹੜੀ ਕੰਪਨੀ ਚ ਆ ਗਈ?
ਇਹ ਜਰਸੀ ਆ ਜੀ।
ਜਰਸੀ।
ਹਾਂਜੀ।
ਆ ਜਰਸੀ ਕ੍ਰਾਸ ਚ ਆ ਗਈ ਥੋੜੀ ਜੀ।
ਇਹ ਸੁਬਾਹ ਸੁਬਾਹ ਸੂਈ ਆ ਜੀ।
ਠੀਕ ਆ, ਜੇਰੇ ਦੀ ਡੰਨ ਆ ਇਧਰਲੇ ਬੰਨੇ। ਬਾਕੀ ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ, ਹੌਲੀ ਤੋਰ ਥੋੜੀ ਜਿਹੀ।
ਹੌਲੀ ਹੌਲੀ ਹੌਲੀ।
ਥਣ ਦਾ ਸਾਈਜ਼ ਬਹੁਤ ਸੋਹਣਾ ਤੇ ਬਾਕੀ ਆਰਡਰ ਆ ਜਿਹੜਾ ਆਰਡਰ ਹੈਗਾ ਬਾਹਰ ਵਾਲੀਆਂ ਗਾਵਾਂ ਵਾਂਗੂ ਬਾਈ, ਫਿਕਸ ਆਰਡਰ ਬਿਲਕੁਲ। ਤੇ ਬਾਡੀ ਦੀ ਵੀ ਫੁੱਲ ਮਜ਼ਬੂਤ ਆ। ਕੱਦ
ਇਹਦਾ ਸਤਾਰਾਂ ਕਿਲੋ ਦੁੱਧ ਦਿੱਤਾ ਹੋਇਆ GuRi ਪਹਿਲਣ ਦਾ, ਦੂਜਾ ਸੂਆ ਇਹਦੇ ਨਾਲ, ਪਰ ਸਿੰਗ ਨਹੀਂ ਕਿਸੇ ਨੇ ਦਿਖਾਏ।
ਪਹਿਲਣ ਦਾ। ਠੀਕ ਹੈ ਗੱਲ।
ਹਾਂ, ਠੰਡੀ ਠੰਡੀ ਬਾਹਲੀ ਠੰਡੀ ਆ ਨਜਾਇਜ਼ ਜੀ।
ਲੈ ਚੱਲ ਬਾਈ, ਧਾਰਾਂ ਦਿਖਾ ਦਾਂਗੇ ਮਾਰ ਕੇ।
ਹਾਂ, ਮਾਰ ਦਿਆਂਗੇ।
ਆ ਧਾਰਾਂ ਵੀ ਮਾਰ ਦਾਂਗੇ, ਪਰ ਜਿਹੜਾ ਥਣ ਦਾ ਸਾਈਜ਼ ਆ ਨਾ ਇਹਦਾ ਸੱਜਣੋ, ਥਣ ਦਾ ਸਾਈਜ਼ ਵੱਛੀ ਨੂੰ ਬਾ ਕਮਾਲ ਹੀ ਲੱਗਿਆ। ਜਿਵੇਂ ਆਪਾਂ ਕਹਿ ਲਈਏ ਮੋਟਾ ਥਣ ਲੱਗਿਆ ਦੂਰਾ, ਜਿਵੇਂ ਕੋਈ ਝੋਟੀਆਂ ਨੂੰ ਲੱਗਿਆ ਹੁੰਦਾ ਨਾ, ਮੋਹਰਾ ਨਸਲ ਦੀਆਂ ਝੋਟੀਆਂ ਨੂੰ ਥਣ ਲੱਗਿਆ ਹੁੰਦਾ, ਉਹ ਸਾਈਜ਼ ਆ।
ਲੈ ਛੱਡ ਬੱਚਾ ਛੱਡ, ਆ ਬੱਚਾ ਛੱਡ ਦੇ ਪੁੱਤ।
ਬੱਚਾ ਕੀ ਆ ਨਾਲ ਦੇ?
ਬਾਲਾ ਬੱਸਾ ਹੈ,
ਨਾਲ ਆ ਗਿਆ ਇਹਦੇ ਬੁੱਲ ਤੇ ਲਾ ਬੱਚਾ, ਇਹਦੀਆਂ ਧਾਰਾਂ ਦਿਖਾਈਏ ਮਾਰ ਕੇ। ਛੱਡ ਦੇ। ਲੈ ਬੱਚਾ ਵੀ ਚੁੰਗਦਾ ਤੁਹਾਨੂੰ ਦਿਖਾ ਦਿੰਦੇ। ਨਾਲ ਇਹਦੇ ਹੈਗਾ ਮੇਲ ਕਾਫਲਾ ਘਰ ਦੇ ਬੰਨੇ ਬਾਈ। ਧਾਰਾਂ ਦਿਖਾ ਦੇ ਮਾਰ ਕੇ।
ਪਾਣੀ ਦੇ ਬਈ।
ਚਵਾਈ ਦੀ ਹੈਗੀ ਆ ਫੁੱਲ ਮੋਟੀ, ਦੁੱਧ ਵੀ ਇਹਦਾ ਮੱਝਾਂ ਨਾਲ ਦੀ ਹੋਊਗਾ। ਲੈ ਪਿਛਲਿਆਂ ਚੋਂ ਮਾਰ ਦੇ ਬਾਈ। ਚਵਾਈ ਪਿਛਲੇ ਥਣਾਂ ਦੀ ਵੀ ਚੈੱਕ ਕਰ ਸਕਦੇ ਹੋ। ਚਵਾਈ ਹੈਗੀ ਆ ਫੁੱਲ ਮੋਟੀ, ਸੂਆ ਦੂਜਾ ਤੇ ਆ ਗਈ ਜਰਸੀ ਕ੍ਰਾਸ। ਛੱਡ ਦੇ ਬਾਈ, ਛੱਡ ਦੇ, ਛੱਡ ਦੇ।
ਐ ਨਹੀਂ ਹੈਗਾ GuRi, ਚਵਾ ਖੋਲੀ ਫਿਰ ਨੂੰ ਵੇਖ।
ਠੀਕ ਹੈ ਗੱਲ।
ਹਾਂ, ਆ ਦਿਖਾ ਦੇ ਸਿੰਘਾਂ ਸੁੰਗਾਂ ਦੇ ਹੱਥ ਜੱਫੀ ਪਾ ਕੇ ਦਿਖਾ ਦੇ ਜਮਾਂ।
ਸੁਭਾਅ ਦੀ ਠੰਡੀ ਸੀਲ ਆ ਬਿਲਕੁਲ। ਤੇ ਬਾਕੀ ਥਣ ਦਾ ਸਾਈਜ਼ ਚੈੱਕ ਕਰ ਸਕਦੇ ਹੋ, ਥਣ ਦਾ ਸਾਈਜ਼ ਰੱਖਦੀ ਆ ਬਾ ਕਮਾਲ, ਬਿਲਕੁਲ ਮੱਝਾਂ ਨਾਲ ਦਾ ਹੀ ਆ ਗਿਆ। ਤਾਜੀ ਸੂਈ, ਜੇਰ ਜੱਪਾ ਡਾਨਾ।
ਇੱਕ ਵਾਰੀ ਹੋਰ ਖੋਲ ਦੇਣਾ, ਜਿਹੜਾ ਮਰਜ਼ੀ ਖੋਲੀ ਫਿਰ, ਐ ਨਹੀਂ ਹੈਗਾ।
ਲੱਕੇਰਾਂ ਹੋਰ ਤੋਰ ਦੇ ਖੋਲ ਕੇ।
ਹਾਂ, ਸਿੰਘਾਂ ਨੂੰ ਵੀ ਇੱਕ ਐਂ ਜੱਫੀ ਪਾਲਾ ਤਾਂ ਨਹੀਂ ਕੁਛ ਕਹਿੰਦੀ।
ਠੀਕ ਹੈ ਗੱਲ।
ਕੱਲੇ ਇੱਕ ਉਹਦਾ ਆਪਾਂ ਕਢਾਉਣ ਵਾਲੇ ਆ ਥੋੜੇ ਜਿਹੇ, ਮਹਾ ਚੱਲ।
ਤੇ ਜਾਨ ਜੂਨ ਵੀ ਬੱਚੀ ਚ ਫੁੱਲ ਆ ਤੇ ਬਾਡੀ ਵਾਲੀ ਆ ਗਈ। ਮੇਨ ਗੱਲ ਹੁੰਦੀ ਆ ਥੱਲੇ ਦੀ ਕੁਆਲਿਟੀ ਦੀ, ਉਹ ਕੁਆਲਿਟੀ ਟੌਪ ਆ ਬਿਲਕੁਲ, ਕਿਉਂਕਿ ਨਾਲ ਲੱਗਮਾ ਆਰਡਰ ਆ ਗਿਆ ਤੇ ਥਣ ਆ ਗਿਆ ਮੱਝਾਂ ਨਾਲ ਦਾ।
ਬਾਹਲਾ ਚੰਗਾ ਚੋਣ ਆ।
ਚਵਾਈ ਦੀ ਵੀ ਫੁੱਲ ਮੋਟੀ ਆ, ਧਾਰਾਂ ਤੁਹਾਨੂੰ ਮਾਰ ਕੇ ਆਪਾਂ ਨੇ ਦਿਖਾਤੀਆਂ।
ਆਪਣੀ ਗਰੰਟੀ ਹੋਊ ਗੁਰੀ, ਜੇ ਸਿੰਗ ਮਾਰ ਗਈ ਜਾਂ ਲੱਤ ਮਾਰ ਗਈ, ਆਪਣੇ ਘਰੇ ਵਾਪਸ ਭੇਜ ਦਿਓ।
ਠੀਕ ਆ ਗੱਲ।
ਹਾਂ, ਹੋਰ ਆਪਦੀ ਦੇਖ ਕੇ ਲੈ ਜਾਓ ਚੈੱਕ ਕਰਕੇ।
ਆ ਲੈ ਚੱਲ ਬਾਈ। ਬਾਕੀ ਚਵਾਈ ਦੀ ਆ ਬਸ, ਚਵਾਈ ਦੀਆਂ ਧਾਰਾਂ ਮਾਰ ਕੇ ਲੈ ਜਾਓ।
ਹਾਂ, ਚਵਾਈ ਦੇ ਇੱਕ ਨੰਬਰ।
ਇੱਕ ਵਾਰੀ ਧਾਰਾਂ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਇਹਦੀਆਂ ਮਾਰ ਕੇ ਦਿਖਾ ਵੀ ਦਿੱਤੀਆਂ। ਕੀ ਰਿਕਾਰਡ ਦੱਸਿਆ ਦੁੱਧ ਇਹਦਾ?
ਸਤਾਰਾਂ ਕਿਲੋ ਪਹਿਲਾਂ ਨੇ ਦੁੱਧ ਦਿੱਤਾ।
ਤੇ ਇਹਦਾ ਫੈਟ ਵਾਲਾ ਦੁੱਧ ਹੋਊ ਮੱਝਾਂ ਨਾਲ ਦਾ।
ਹਾਂ, ਚਿੱਟਾ ਜਮਾ।
ਤੇ ਬਾਡੀ ਦੀ ਵੀ ਚੰਗੀ ਆ, ਕੱਦ ਕਾਠ ਦੀ ਵੀ। ਤੇ ਇੱਕ ਤੁਹਾਨੂੰ ਜਰਸੀ ਹੋਰ ਦਿਖਾ ਦਿੰਦੇ ਆ, ਪੰਜਾਬ ਵਾਲੀ, ਫੁੱਲ ਵਜਨ ਵਜੂਦ ਵਾਲੀ।
ਇਹ ਆਪਾਂ ਹੀ ਵੇਚੀ ਸੀ ਪਿਛਲੀ ਵਾਰ।
ਠੀਕ ਆ ਜੀ,
ਹਾਂ, ਬਹੁਤ ਬਣਦੀ ਆ, ਮੈਂ ਦੇਖੀ ਵੀ ਆ ਤਾਂ ਲਈ ਆ। ਪੰਦਰਾਂ ਦਿਨ ਬਾਕੀ ਆ।
ਠੀਕ ਆ ਗੱਲ।
ਐ ਮੰਨੋ ਵੀ ਦੁੱਧ ਤਾਂ ਤੀਹ ਕਿਲੋ ਦਿੱਤਾ, ਪੱਚੀ ਛੱਬੀ ਕਿਲੋ ਮੰਨ ਕੇ ਲੈ ਲਿਓ।
ਤੋਰ ਖੋਲ ਕੇ ਪੱਚੀ ਮੰਨ ਕੇ ਲੈ ਜਾਓ। ਬਾਈ ਕਹਿੰਦਾ ਦਿੱਤਾ ਤੀਹ ਕਿਲੋ ਆ।
ਹਾਂ, ਵਜਨ ਵਜੂਦ ਵਾਲੀ, ਬਾਡੀ weight ਪੂਰਾ ਫੁੱਲ ਆ।
ਕੱਦ ਵੱਡ ਵੀ ਫੁੱਲ ਆ, ਵਜਨ ਵਜੂਦ ਵੀ ਫੁੱਲ ਆ।
ਦੋਨਾਂ ਪਾਸੇ ਬਹਿ ਕੇ ਬੰਦਾ ਚੋ ਚੋਂਦੇ ਰਿਹਾ।
ਤੇ ਬਾਕੀ ਝੋਲੀ ਦਾ ਜਿਵੇਂ ਬਾਈ ਨੇ ਤੁਹਾਨੂੰ ਦੱਸੀ ਆ ਵੀ ਫੁੱਲ ਬਣਾਉਂਦੀ ਆ ਆਰਡਰ ਤੇ, ਬਾਕੀ ਇਹਦੀ ਝੋਲੀ ਤੁਹਾਨੂੰ ਇੱਥੋਂ ਦੱਸਦੀ ਵੀ ਆ।
ਗਰਮੀ ਵਾਲੀ ਆਈਟਮ ਆ ਜੀ।
ਇਹਦੇ ਪਏ ਨੇ ਤਕਰੀਬਨ ਪੰਦਰਾਂ ਦਿਨ ਬਾਕੀ। ਵਜਨ ਵਜੂਦ, ਬਾਡੀ ਸਟਰਕਚਰ ਫੁੱਲ ਮਜ਼ਬੂਤ ਆ ਗਈ ਹਰੇਕ ਪੱਖ ਤੋਂ।
ਹਾਂਜੀ,
ਤੇ ਦੁੱਧ ਬਾਈ ਕਹਿੰਦਾ ਤੀਹ ਕਿਲੋ ਪਾਇਆ ਇਹਨੇ, ਪਰ ਤੁਸੀਂ ਚਾਹੇ ਪੱਚੀ ਮੰਨ ਕੇ ਲੈ ਜਾਓ। ਪਿਛਲੇ ਸਾਲ ਬਾਈ ਕੋਲੋਂ ਗਈ ਆ, ਤਾਂ ਕਰਕੇ ਖਰੀਦੀ ਆ। ਕਮਾਲ ਆ ਬਾਈ, ਕਮਾਲ ਆ, ਕਮਾਲ ਆ। ਵਜਨ ਵਜੂਦ ਚੰਗਾ, ਜਾਨ ਵੀ ਚੰਗੀ ਆ ਤੇ ਹਰੇਕ ਪੱਖ ਤੋਂ ਲਾਜਵਾਬ ਆ ਗਈ। ਬਾ ਲੈ ਚੱਲ ਬਾਈ। ਚਵਾਈ ਦੀ ਕਿਵੇਂ ਦੀ ਗੁਰਪ੍ਰੀਤ ਦੇ?
ਇੱਕ ਨੰਬਰ ਸਿਉਣਾ ਜਮਾ।
ਸੌ ਦਾ ਸੌ ਜਮਾ।
ਹਾਂ ਹਾਂ
ਤੇ ਇਹ ਤੁਹਾਨੂੰ ਦੋ ਨੰਬਰ ਤੇ ਮੈਂ ਸੋਹਣੀ ਜਰਸੀ ਦਿਖਾਤੀ ਪੰਜਾਬ ਵਾਲੀ, ਵੱਡੇ ਕੱਦ ਕਾਠ ਵਾਲੀ। ਤੇ ਹੁਣ ਤਿੰਨ ਨੰਬਰ ਤੇ ਆਹ ਬੱਚੀ ਦਿਖਾਊਂਗਾ ਤੇ ਉਦੋਂ ਬਾਅਦ ਤੁਹਾਨੂੰ ਮੈਂ ਤਕਰੀਬਨ ਆ ਨੇੜ ਨੇ ਇੱਕ ਦੋ ਬੱਚੀਆਂ, ਇਹ ਜੋੜੀ ਵੀ ਹੁਣੇ ਆਈ ਆ, ਇਹ ਵੀ ਦਿਖਾ ਦੂੰਗਾ।
ਆਹ ਜੋੜੀ ਤਾਂ ਹੁਣੀ ਫਾਰਮ ਚੋਂ ਆਈ ਆ।
ਇਹ ਬੱਚੀ ਦੀ ਕੀ ਡਿਟੇਲ ਆ?
ਇਹਦਾ ਦੂਜਾ ਸੂਆ ਬਾਈ, ਤੋਰੀ ਇੱਧਰ।
ਤੋਰ ਦੇ ਖੋਲ ਕੇ। ਸੂਆ ਦੂਜਾ, ਕਿੰਨੇ ਕੁ ਦਿਨ ਪੈਂਡਿੰਗ ਨੇ ਇਹਦੇ?
ਇਹਦੇ ਪੰਦਰਾਂ ਦਿਨ ਪਏ ਆ ਵੀਰੇ।
ਪੰਦਰਾਂ ਦਿਨ।
ਹਾਂ, ਬਾਡੀ ਵਾਲੀ ਬਹੁਤ ਚੰਗੇ ਫਾਰਮ ਚੋਂ ਲਈ ਆ।
ਤੇ ਆ ਗਈ ਬਾਡੀ ਵਾਲੀ ਹੈ ਨਾ, ਆ ਗਈ ਬਾਡੀ ਵਾਲੀ, ਬਾਡੀ weight ਵੀ ਫੁੱਲ ਆ। ਇਹਦਾ ਕੀ ਰਿਕਾਰਡ ਆ ਗੁਰਪ੍ਰੀਤ ਪਹਿਲਣ ਦਾ?
ਇਹਦਾ ਛੱਬੀ ਸਤਾਈ ਕਿਲੋ ਦੁੱਧ ਦਿੱਤਾ ਬਈ।
ਤੇ ਆਰਡਰ ਰੱਖੂਗੀ ਬਿਲਕੁਲ ਨਾਲ ਲੱਗਮਾ ਹਨਾ,
ਹਾਂ, ਨਾੜਾਂ ਨੂੜਾਂ ਬਹੁਤ ਚੰਗੀਆਂ ਹਜੇ, ਚੀਪਾ ਕੰਚ ਵਰਗਾ ਹੀ ਮਾਰਦੀ ਆ।
ਆਰਡਰ ਰੱਖੂ ਫਿਕਸ। ਤੇ ਦਿਨ ਘੱਟੋ ਘੱਟ ਬਾਈ ਕਹਿੰਦਾ ਪੰਦਰਾਂ ਕੱਢ ਦੂਗੇ।
ਹਾਂ, ਮੂੰਹ ਮਾ ਫੇਸ ਦਿਖਾ ਦੇ ਮੂੰਹ।
ਇੱਥੇ ਰੋਕ ਲਾ, ਇੱਥੇ ਰੋਕ ਲਾ, ਬੋਝ ਕੇ ਪਰੇਸ਼ਾਨ ਨਾ ਕਰ।
ਹਾਂ, ਖੁੱਲੀ ਫਿਰਦੀ ਆਈ ਆ ਨਾ ਥੋੜੀ, ਚੱਲ ਕੋਈ ਨਾ ਲੈ ਆ।
ਬਾ ਲੈ ਚੱਲ, ਲੈ ਚੱਲ। ਕੱਦ ਕਾਠ ਵੀ ਚੰਗਾ ਤੇ ਤੇ ਵਜਨ ਵੀ ਫੁੱਲ ਆ ਗਿਆ, ਬਾਡੀ weight ਪੂਰਾ ਹੈਵੀ ਬਾਡੀ weight ਚ ਆ ਗਈ।
ਬਾਹਲਾ ਚੰਗਾ ਮੂੰਹ ਤਾਂ, ਸ਼ਾਈਨਿੰਗ ਬਹੁਤ ਆ।
ਤੇ ਦੁੱਧ ਇਹ ਪਾ ਦੂਗੀ ਚੰਗਾ ਸੁੱਖ ਨਾਲ, ਦਿਨ ਕੱਢ ਦੂ ਪੰਦਰਾਂ।
ਪੰਦਰਾਂ ਆਰਾਮ ਨਾਲ ਹੀ ਬਈ,
ਹਾਂ, ਤੇ ਬਾਕੀ ਇੱਥੋਂ ਬਾਡੀ ਚੈੱਕ ਕਰ ਸਕਦੇ ਹੋ ਤੇ ਰੀੜ ਦੀ ਹੱਡੀ ਦੀ ਬਿਲਕੁਲ ਸਿੱਧੀ ਆ ਗਈ।
ਪੰਦਰਾਂ ਫਰਵਰੀ ਨੂੰ ਸੋਲਾਂ ਨੂੰ ਤੁਰਿਆ।
ਤੇ ਆਰਡਰ ਰੱਖੂ ਪੂਰਾ ਚੌੜਾ ਤੇ ਇੱਥੇ ਤੋਂ ਫੇਸ ਕੁਆਲਿਟੀ ਕਰ ਸਕਦੇ ਹੋ ਚੈੱਕ। ਜਾਤ, ਬਰੀਡ, ਨਸਲ ਬਹੁਤ ਆ। ਇਹ ਆ ਗਈ ਤਿੰਨ ਨੰਬਰ ਤੇ, ਨੰਬਰ ਵਾਈਜ਼ ਗੱਲਬਾਤ ਕਰ ਲਿਓ। ਤੇ ਹੁਣ ਤੋਰ ਦੇ ਚਾਰ ਨੰਬਰ ਵਾਲੀ।
ਇਹ ਵੀ ਇਹਦੇ ਨਾਲ ਹੀ ਆਈ ਆ ਦੋਨੇ, ਇਹ ਜੋੜੀ ਆਈ ਆ, ਉਹ ਹੁਣੀ ਤਾਰੀ ਆ ਤੇਰੇ ਸਾਹਮਣੇ ਹੀ ਤਾਰੀਆਂ।
ਠੀਕ ਆ। ਆ ਇਹਦੇ ਚ ਇਹਦੇ ਚ ਵੀ ਫੁੱਲ ਵਜਣਾ ਹਨਾ। ਇਹ ਇਹ ਇਹਦੇ ਨਾਲੋਂ ਵੀ ਵੱਡੀ ਆ ਗਈ ਜੇ ਗੱਲ ਕਰ ਲਈਏ ਆ, ਕਿਉਂਕਿ ਖੁੱਲੀਆਂ ਆਉਂਦੀਆਂ ਫਾਰਮ 'ਚ, ਉਹਦੇ ਕਰਕੇ ਥੋੜਾ ਜਿਹਾ ਤਲਿਆਰੇ ਦਾ ਜ਼ਰੂਰ ਮੰਨਦੀਆਂ।
ਪੂਰਾ ਫੁੱਲ ਵਜਨ। ਹਾਂ, ਬਾਹਲੇ ਢਾਂਚੇ ਮਜ਼ਬੂਤ ਦੀ ਆ ਵੀ।
ਇਹਦਾ ਸੂਆ ਕਿਹੜਾ ਗੁਰਪ੍ਰੀਤ?
ਇਹਦਾ ਵੀ ਦੂਜਾ ਬਾਈ, ਉਹਦਾ ਵੀ ਦੂਜਾ।
ਦੂਜਾ ਸੂਆ। ਕਿੰਨੇ ਦਿਨ ਪੈਂਡਿੰਗ ਨੇ ਇਹਦੇ?
ਇਹਦੇ ਵੀ ਇੰਨੇ ਦਿਨ ਹੀ ਲਊ ਵੀਰੇ, ਇਹ ਵੀਹ ਦਿਨ ਲੈ ਜੂ ਬਸ।
ਇਹ ਉਹ ਤੋਂ ਵੀ ਵੱਡੀ ਆ ਹਨਾ।
ਹਾਂ,
ਆ ਇਹ ਬਰੀਡ ਇਹ ਚ ਵੀ ਫੁੱਲ ਆ ਤੇ ਵੱਡੀ ਉਹਦੇ ਨਾਲੋਂ ਵੀ ਜ਼ਿਆਦੇ ਆ ਪਹਿਲਣ ਨੇ।
ਇਹਨੇ ਦੁੱਧ ਬੱਤੀ ਤੇਤੀ ਕਿਲੋ ਦੁੱਧ ਦਿੱਤਾ। ਹਾਂ
ਆ ਲੈ ਚੱਲ, ਬਾਕੀ ਇੱਥੋਂ ਲੰਬਾਈ ਚੈੱਕ ਕਰ ਸਕਦੇ ਹੋ, ਛੋਟੇ ਹਾਥੀ 'ਚ ਨਹੀਂ ਚੜਦੀਆਂ ਇਹ, ਇਹ ਵੱਡੀ ਗੱਡੀ ਵਾਲੇ ਨਾਗ ਨੇ।
ਹਾਂ, ਲੰਬਾਈ ਬਹੁਤ ਆ
ਤੇ ਕੱਦ ਵਿੱਡ ਵੀ ਫੁੱਲ ਆ ਤੇ ਲੰਬੀ ਵੀ ਫੁੱਲ ਆ ਗਈ ਤੇ ਜਾਤ, ਨਸਲ, ਬਰੀਡ ਚੰਗੀ ਆ। ਜੇ ਕਿਸੇ ਭਰਾ ਨੇ, ਫਾਰਮ ਵਾਲੇ ਨੇ ਖਰੀਦਣਾ, ਬਾਈ ਤੋਂ ਜੋੜਾ ਖਰੀਦ ਸਕਦੇ ਹੋ ਇਕੱਠਾ। ਤੇ ਦੁੱਧ ਜੋੜਾ ਕਿੰਨਾ ਕੁ ਪਾ ਦੂ ਗੁਰਪ੍ਰੀਤ?
ਵੀਰੇ। ਦੇਖੋ ਪੰਜਾਹ ਪਚਵੰਜਾ ਕਿਲੋ ਦਾ ਰੌਲਾ ਹੀ ਨਹੀਂ ਕੋਈ ਵੀ, ਮੰਨ ਲਾ ਇਹਦਾ ਤੀਹ ਕਿਲੋ ਮੰਨ ਲਓ, ਉਹਦਾ ਪੱਚੀ ਛੱਬੀ ਮੰਨ ਲਓ, ਇਹ ਤੋਂ ਵੱਧ ਅਗਲੇ ਦੀ ਸੇਵਾ।
ਪੰਜਾਹ ਪਚਵੰਜਾ ਦਾ। ਠੀਕ ਆ ਗੱਲ। ਤੇ ਸੂਣਗੀਆਂ ਤਕਰੀਬਨ ਇਕੱਠੀਆਂ ਜੀਆਂ।
ਹਾਂ, ਸੋਲਾਂ ਸਤਾਰਾਂ ਫਰਵਰੀ ਨੂੰ ਸੂਣ ਮੰਨ ਲਾ ਦਿਨ ਪੂਰੇ ਆ ਇਹਦੇ, ਇਹ ਪੰਜ ਚਾਰ ਦਿਨ ਵੱਧ ਲਊ, ਉਹਦੇ ਪੰਦਰਾਂ ਸੋਲਾਂ ਨੂੰ ਪੂਰੇ ਆ।
ਠੀਕ ਆ ਗੱਲ, ਠੀਕ ਆ ਗੱਲ ਵੀ ਇੱਕ ਹਫ਼ਤੇ ਦੇ ਗੇੜ 'ਚ ਹੀ ਸੂਣਗੀਆਂ ਇਕੱਠੀਆਂ ਆਪਸ 'ਚ ਪੰਜਾਂ ਚਾਰਾਂ ਦਿਨਾਂ ਦੇ ਫਰਕ ਨਾਲ।
ਹਾਂ, ਇਕੱਠੀਆਂ ਹੀ ਸੂਣਗੀਆਂ। ਹਾਂਜੀ
ਤੇ ਦੁੱਧ ਬਾਈ ਕਹਿੰਦਾ ਪੰਜਾਹ ਤੋਂ ਲਾ ਲਓ ਵੀ ਪਚਵੰਜਾ ਕਿਲੋ ਮੰਨ ਲਓ ਘੱਟ ਤੋਂ ਘੱਟ ਜੋੜੇ ਦਾ। ਤੇ ਹੁਣ ਆਪਾਂ ਤੁਹਾਨੂੰ ਦਿਖਾ ਦਿੰਦੇ ਆ ਪੰਜ ਨੰਬਰ ਤੇ, ਇਹ ਵੀ ਐਚ ਐਫ 'ਚ ਪੈਂਦੀ ਆ ਬੱਚੀ। ਤੋਰ ਖੋਲ ਕੇ ਜੋਬਰਾ, ਇਹਦੀ ਆਰਡਰ ਕੁਆਲਿਟੀ ਤਕਰੀਬਨ ਤਿਆਰੀ 'ਚ ਆ ਹਨਾ।
ਹਾਂ, ਇਹ ਆਪਣੇ ਮਿੱਤਰ ਤੋਂ ਹੀ ਲਈਆਂ ਜੀ, ਬਾਹਲਾ ਚੰਗਾ ਇਹ ਵੀ ਜੋੜਾ ਜੀ, ਜਮਾ ਐਂ ਦੇਖਿਆ ਹੋਇਆ ਮੈਂ ਜੀ।
ਠੀਕ ਆ ਗੱਲ। ਹਾਂ, ਪਲ ਪੁਲ ਕਰ ਗਈ ਹੈ ਨਾ।
ਹਾਂ, ਭਲਾ ਹੈਗੀਆਂ ਨੇ, ਧੁੰਨ ਤੇ ਵੀ ਆ।
ਹਾਂ, ਭਲਾਂ ਲੱਗ ਗਈ ਬੱਚੀ ਕਰਨਾ
ਇਹਨੇ ਸਤਾਈ ਕਿਲੋ ਦੁੱਧ ਦਿੱਤਾ ਜੀ ਪਹਿਲਣ ਨੇ, ਓਰੀਜਨਲ ਦੂਜਾ ਸੂਆ।
ਪਹਿਲਣ ਨੇ। ਠੀਕ ਆ ਗੱਲ, ਭਲਾਂ ਚੋਂ ਸਾਫ਼ ਹੋ ਕੇ ਆਰਡਰ ਸੋਹਣਾ ਬਣਾਊਗੀ।
ਬਾਹਲਾ ਸੋਹਣਾ ਬਣਾਉਂਦੀ ਆ। ਜੋ ਭਲਾ ਲੈ ਜਾਂਦੀਆਂ ਇੱਥੇ ਲੈ ਜਾਣਗੀਆਂ, ਉਹਨਾਂ ਦੇ ਥੋੜਾ ਪੱਕਾ ਸੀ, ਆਪਣੇ ਲੈ ਜਾਣਗੀਆਂ ਰੇਤਾ।
ਆ ਲੈ ਚੱਲ ਬਾਈ। ਠੀਕ ਆ ਗੱਲ। ਕੇਰਾਂ ਹੋਰ ਕਮਾ ਦੇ ਇੱਥੋਂ। ਤੇ ਰੰਗ ਰੂਪ ਦੀ ਵੀ ਚੰਗੀ ਆ, ਸ਼ਾਈਨਿੰਗ ਵੀ ਚੰਗੀ ਆ ਬਾਡੀ 'ਚ, ਤੇ ਵਜਨ ਕੱਦ ਵਿੱਡ ਪੂਰਾ ਡਬਲ ਆ, ਕੱਦ ਵੀ ਫੁੱਲ ਵੱਡਾ ਤੇ ਵਜਨ ਵੀ ਚੰਗਾ।
ਵੱਡੀ ਆ, ਬੇਟ ਬੂਟ ਬਹੁਤ ਆ, ਚੋਣ ਚਾਣ ਬਾਹਲਾ ਚੰਗਾ ਲੱਗਿਆ।
ਤੇ ਦੁੱਧ ਕੀ ਰਿਕਾਰਡ ਦੱਸਿਆ ਪਹਿਲਣ ਦਾ?
ਇਹਨੇ ਪੱਚੀ ਛੱਬੀ ਕਿਲੋ ਦੁੱਧ ਦਿੱਤਾ ਪਹਿਲਾਂ ਨੇ,
ਪੱਚੀ ਛੱਬੀ ਕਿਲੋ ਦਾ ਪਹਿਲਣ ਦਾ ਰਿਕਾਰਡ ਆ। ਕੱਦ ਆ ਗਿਆ ਫੁੱਲ ਵੱਡਾ ਤੇ ਵਜਨ ਵਜੂਦ ਵਾਲੀ ਆ ਗਈ। ਥਣ ਦਾ ਸਾਈਜ਼ ਸੋਹਣਾ ਬਣਾਊਗੀ, ਮੁੱਠੀ ਵਾਲਾ ਥਣ ਰੱਖੂ, ਕਿਉਂਕਿ ਹਲੇ ਥੋੜੀ ਥੋੜੀ ਭਾਲ ਹੈ ਇਹਨੂੰ, ਤਾਂ ਕਰਕੇ ਥਣ ਦਾ ਤੁਹਾਨੂੰ ਲੱਗਦਾ ਦਿੱਕਤ ਜੀ। ਵੈਸੇ ਉਦਾਂ ਥਣ ਦਾ ਸਾਈਜ਼ ਸੋਹਣਾ ਬਣਾਉਂਦੀ ਆ। ਇਹ ਬਾਈ ਕਹਿੰਦਾ ਕਿਸੇ ਜਾਣ ਪਛਾਣ ਵਾਲੇ ਸੱਜਣ ਤੋਂ ਲਿਆ ਜੋੜਾ।
ਬਾਹਲਾ ਚੰਗਾ ਥਣ ਕੱਢਦੀ ਆ ਬਾਈ, ਲਾਲ ਗੁਲਾਬੀ।
ਇਸ ਵਾਰੀ ਕਿੰਨਾ ਦੁੱਧ ਪਾ ਸਕਦੇ ਆ ਬਾਈ?
ਬਾਈ ਤੀਹ ਕਿਲੋ ਮੰਨ ਕੇ ਲੈ ਜਾਓ।
ਤੀਹ ਕਿਲੋ।
ਹਾਂ,
ਤੇ ਕੱਦ ਕਾਠ ਤੁਹਾਨੂੰ ਮੈਂ ਦਿਖਾ ਦੇਣਾ, ਕੱਦ ਕਾਠ ਨਾਲ ਵਾਲੀ ਬੱਚੀ ਦੇ ਏੜ ਗੇੜੀ ਆ, ਕੱਦ ਨਹੀਂ ਛੋਟਾ ਹੈਗਾ ਕਿਸੇ ਵੀ ਜਾਨਵਰ ਦਾ, ਜਿੰਨੇ ਕੱਦ ਮੈਂ ਤੁਹਾਨੂੰ ਉਰੋਂ ਦਿਖਾਏ ਨੇ।
ਲਿਆ ਕੱਢ ਪਰੇ ਇਹਨੂੰ ਵੀ।
ਤੇ ਹੁਣ ਇੱਕ ਆਹ ਤੋਹਫਾ ਦਿਖਾ ਦੂੰਗਾ ਤੁਹਾਨੂੰ ਐਚ ਐਫ ਦਾ। ਇਹਦਾ ਇਹਦੀ ਬਾਡੀ ਤਕਰੀਬਨ ਐ ਗੱਲ ਕਰ ਲਈਏ ਜੇ ਮੱਝਾਂ ਨਾਲ ਦੀ ਆ ਗਈ।
ਹਾਂ, ਇਹਦਾ ਵੀ ਦੂਜਾ ਵੀਰੇ, ਪੈਂਤੀ ਕਿਲੋ ਦੁੱਧ ਦਿੱਤਾ ਪਲੂਣ ਨੇ।
ਇਹਦਾ ਸੂਆ ਕਿਹੜਾ ਬਾਈ?
ਨਾੜਾਂ ਨੂੜਾਂ ਦਿਖਾ ਦੇ ਸਾਰੀਆਂ ਲੇਵੇ ਚ।
ਉਹੀ ਦਿਨ ਇਹਦੇ ਮੰਨ ਲਓ ਇਹ ਦਸ ਦਿਨ, ਦਸ ਤੋਂ ਬਾਰਾਂ ਦਿਨ ਲਊਗੀ।
ਦਿਨ ਕਿੰਨੇ ਪੈਂਡਿੰਗ ਨੇ ਇਹਦੇ? ਇਹ ਇੱਥੇ ਰੋਕ ਲਈ ਮਾੜਾ ਘੁਮਾ ਕੇ, ਇਹ ਇੱਥੇ ਖੜਾ ਲਾ।
ਨਸਲ ਬਰੀਡ ਕੁਆਲਿਟੀ ਇੰਨੀ ਆ, ਨਾੜਾਂ ਦਿਖਾ ਦੇ ਲੇਵੇ ਚ ਮਾੜਾ ਜਿਹਾ ਨੇੜੇ ਹੋ ਜਾ, ਕੋਈ ਗੱਲ ਨਹੀਂ, ਕੁਛ ਨਹੀਂ ਕਹਿੰਦੀ।
ਇੱਥੋਂ ਵਜਨ ਵਜੂਦ ਵੀ ਫੁੱਲ ਆ, ਬਾਡੀ ਵੀ ਫੁੱਲ ਆ, ਤੇ ਬਾਕੀ ਜਿਹੜੀ ਆਰਡਰ ਕੁਆਲਿਟੀ ਆ, ਆਰਡਰ ਕੁਆਲਿਟੀ ਚੈੱਕ ਕਰ ਸਕਦੇ ਹੋ। ਨਾੜਾਂ ਦਾ ਲਾ ਲਓ ਵੀ ਜਾਲ ਆ, ਸੁਭਾਅ ਦੀ ਬਿਲਕੁਲ ਠੰਡੀ ਸੀਲ ਆ ਗਈ।
ਦੇਖ
ਤੇ ਥਣ ਦਾ ਸਾਈਜ਼ ਉਹੀ ਗੱਲ ਆ, ਜਿਵੇਂ ਦੋ ਢਾਈ ਲੱਖ ਵਾਲੀ ਮੈਂ ਇਹਨੂੰ ਮਾਤ ਪਾਉਂਦੀ ਆ।
ਦੇਖੀ ਗੁਰੂ, ਐ ਮਗਰ ਮੂਹਰੇ ਦਾ ਉਹ ਜਮਾ ਮੇਰੇ ਮਿੱਤਰ ਤੋਂ ਲਈ ਆ, ਜਮਾ ਖਾਸ ਤੋਂ।
ਇਹ ਇੱਥੇ ਤੱਕ ਕੱਢੂ ਆਰਡਰ ਹੈ, ਅੱਗੇ ਪਿੱਛੇ ਦਾ ਬਣਾਊ ਪੌੜੀ ਵਾਲਾ ਆਰਡਰ।
ਹਾਂ ਹਾਂ, ਕੋਈ ਰੌਲਾ ਹੀ ਨਹੀਂ ਪੈਂਤੀ ਕਿਲੋ ਦਾ ਤਾਂ, ਇਹ ਤੋਂ ਵੱਧ ਦੇ ਸਕਦੀ ਆ।
ਆਹੋ ਹਾਂ, ਹੋਈ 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 ਬੰਨੇ ਤੋਰੀ ਮਾੜਾ ਜਾ ਇਹਨੂੰ। ਇਧਰਲੇ ਬੰਨੇ ਵੀ ਨਾੜਾਂ ਫੁੱਲ ਨੇ, ਇਧਰੋਂ ਵੀ ਕਰ ਸਕਦੇ ਹੋ ਚੈੱਕ, ਦੋਵੇਂ ਸਾਈਡਾਂ ਤੋਂ ਦਿਖਾ ਦੂੰਗਾ। ਲੈ ਚੱਲ ਇਹਨੂੰ ਘੁਮਾ ਕੇ। ਤੇ ਬਾਕੀ ਨਾੜਾਂ ਆ ਗਈਆਂ ਆਰਡਰ ਤੇ ਫੁੱਲ, ਤੇ ਆਰਡਰ ਵੀ ਸੋਹਣਾ ਬਣਾਉਂਦੀ ਆ, ਤੇ ਵਜਨ ਵਜੂਦ ਆ, ਬਾਡੀ weight, ਜਾਨ ਵੀ ਬੱਚੀ 'ਚ ਚੰਗੀ ਆ।
ਬੋਡੀ weight ਵੀ ਬਹੁਤ ਆ।
ਇੱਥੋਂ ਘੁਮਾ ਲਾ, ਘੁਮਾ ਲਾ, ਘੁਮਾ ਲਾ ਚੋਬਰਾ, ਘੇਰਾ ਹੋਰ ਤੋਰਦੇ ਆ ਇਹਨੂੰ। ਇਹਦਾ ਸੂਆ ਕਿਹੜਾ ਬਾਈ?
ਦੂਜਾ ਸੂਆ ਵੀਰੇ,
ਪਹਿਲਣ ਦਾ ਕੀ ਰਿਕਾਰਡ ਦੱਸਿਆ?
ਪੈਂਤੀ ਕਿਲੋ ਜਮਾ ਦੇਖਿਆ ਹੋਇਆ ਆਪਦਾ, ਆਪਣੇ ਪਿੰਡ ਦੀਆਂ ਹੀ ਨੇ, ਤੇਰੇ ਸਾਹਮਣੇ ਹੀ ਲਈਆਂ ਆਪਾਂ ਤਾਰੀਆਂ ਨੇ ਹੁਣੀ ਤੂੰ ਜਦੋਂ ਆਇਆਗਾ।
ਅੱਖਾਂ ਨਾਲ। ਠੀਕ ਆ ਗੱਲ। ਹਾਂਜੀ ਹਾਂਜੀ,
ਤੇ ਸੈਨਿਕ ਸੂਣਿੰਗ ਬਹੁਤ ਆ, ਨਮਾਉਣ ਵਾਲੀ ਆ।
ਉਹੀ ਗੱਲ ਆ ਵੀ ਫਾਰਮ 'ਚ ਥੋੜੀਆਂ ਜਿਹਾ ਪਸ਼ੂ ਨਮਾਏ ਨੂੰ ਨਹੀਂ ਜਾਂਦੇ ਨੇ, ਉੱਥੇ ਲੰਬੇ ਟਾਈਮ ਬਾਅਦ ਹੀ ਨਹਾਉਂਦੇ ਆ ਫਾਰਮਾਂ 'ਚ। ਲੈ ਚੱਲ ਬਾਈ, ਲੰਬੀ ਵੀ ਬੱਚੀ ਫੁੱਲ ਆ, ਵਜਨ ਵੀ ਚੰਗਾ ਤੇ ਜਾਨ ਵੀ ਚੰਗੀ ਆ।
ਹਾਂਜੀ,
ਇੱਥੇ ਤੋਂ ਆਰਡਰ ਤੁਹਾਨੂੰ ਕੇਰਾਂ ਫਿਰ ਚੈੱਕ ਕਰਾ ਦੇਣਾ। ਆਰਡਰ ਕੁਆਲਿਟੀ ਰੱਖੂਗੀ ਦੋਏ ਸਾਈਡਾਂ ਦੀ, ਅੱਗੇ ਅੱਗੇ ਪਿੱਛੇ ਵਾਲਾ ਆਰਡਰ ਰੱਖੂ।
ਹੱਥੀ ਚੋਣ ਵਾਲਾ ਵੀ ਥਾਣ ਬਥੇਰਾ ਵਧੀਆ, ਮਸ਼ੀਨ ਲਾਉਣੀ ਆ ਮਸ਼ੀਨ ਲਾ ਲਓ, ਤਾਂ ਵੀ ਕੋਈ ਦਿੱਕਤ ਨਹੀਂ।
ਨੰਬਰ ਬੋਲ ਦਿਓ ਜੀ।
ਨੰਬਰ ਆਪਣਾ ਸਤਾਨਵੇਂ ਸੱਤ ਛਿਆਨਵੇਂ ਜ਼ੀਰੋ ਇਕਵੰਜਾ ਅੱਸੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਸਤਾਨਵੇਂ ਸੱਤ ਸੌ ਛਿਆਨਵੇਂ ਜ਼ੀਰੋ ਇਕਵੰਜਾ ਅੱਸੀ ਬਾਈ ਦਾ ਨੰਬਰ ਹੈ। ਇਹਨਾਂ ਚੋਂ ਜਿਹੜਾ ਵੀ ਤੋਹਫਾ ਤੁਹਾਡੇ ਪਸੰਦ ਆਊਗਾ, ਬਾਈ ਨਾਲ ਗੱਲਬਾਤ ਕਰਕੇ ਨੇੜੇ ਆ ਕੇ ਤਸੱਲੀ ਕਰਕੇ ਲੈ ਜਿਓ। ਧੰਨਵਾਦ ਜੀ।